1.5 ਸਾਲ ਦਾ ਹੋਰ ਟਾਈਮ ਲਿਆ। ਉਹ ਟਾਈਮ ਦੇ ਵਿੱਚ ਜਿੰਨੀ ਪ੍ਰੈਪਰੇਸ਼ਨ ਮੈਨੂੰ ਚਾਹੀਦੀ ਸੀ, ਉਸ ਚੀਜ਼ ਨੂੰ ਮੈਂ ਕੰਪਲੀਟ ਕੀਤਾ ਤੇ ਪੂਰੇ ਪੋਟੈਂਸ਼ੀਅਲ ਨਾਲ ਮੈਂ ਆਪਣਾ ਲਾਸਟ ਚਾਂਸ ਦਿੱਤਾ ਤੇ ਇਸ ਲਾਸਟ ਚਾਂਸ ਦੇ ਵਿੱਚ ਇਹ ਮੇਰੀ SSB clear ਹੋਈ।
ਠੀਕ ਆ, ਸਾਡੇ ਪੂਰੇ ਪਿੰਡ ਦਾ ਮਾਣ ਵਧਾਇਆ ਬੱਚੇ ਨੇ। ਅਸੀਂ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੜ੍ਹਾਈ ਲਿਖਾਈ ਪੱਖੋਂ ਸਭ ਪਾਸੋਂ ਐਨ ਠੀਕ ਹੈ ਬੱਚਾ।
ਇਹ ਸਾਡੇ ਪਹਿਲੇ ਗਜ਼ਟਡ ਅਫਸਰ ਬਣਨਗੇ ਸਾਡੇ ਇਸ ਇਲਾਕੇ ਦੇ, ਤੇ ਇਸ ਮਿਹਨਤ ਦਾ ਅੱਜ ਜਿਹੜਾ ਫਲ ਹੈ ਇਹਨੂੰ ਅੱਜ ਇਸ ਪੋਸਟ ਦੇ ਰੂਪ ਵਿੱਚ ਮਿਲ ਰਿਹਾ ਜੀ।
ਦੇਖੋ, ਜਿੱਦਾਂ ਮੈਂ ਆਲਰੇਡੀ ਫੌਜ ਦੇ ਵਿੱਚ ਪਹਿਲਾਂ ਸਰਵਿਸ ਨਿਭਾ ਰਿਹਾ ਸੀ ਐਜ਼ ਅ ਕਲਰਕ, ਤੇ ਉੱਥੇ ਜਾ ਕੇ ਹੋਰ ਪਤਾ ਚੱਲਿਆ ਕਿ ਇੱਦੋਂ ਵੀ ਅੱਗੇ ਪੋਸਟਾਂ ਹੈਗੀਆਂ ਨੇ, ਅਸੀਂ ਅਫਸਰ ਰੈਂਕ 'ਤੇ ਵੀ ਜਾ ਸਕਦੇ ਹਾਂ। ਤਾਂ ਮੈਂ ਉਸ ਚੀਜ਼ ਦੀ ਤਿਆਰੀ ਕੀਤੀ। ਪਹਿਲੇ ਦੋ ਚਾਂਸ ਦੇ ਵਿੱਚ ਮੇਰੀ ਇੰਟਰਵਿਊ ਨਹੀਂ ਕਲੀਅਰ ਹੋਈ, ਉਨੀ ਮੇਰੀ ਤਿਆਰੀ ਨਹੀਂ ਸੀ। ਫਿਰ ਮੈਂ 1.5 ਸਾਲ ਦਾ ਹੋਰ ਟਾਈਮ ਲਿਆ। ਉਹ ਟਾਈਮ ਦੇ ਵਿੱਚ ਜਿੰਨੀ ਪ੍ਰੈਪਰੇਸ਼ਨ ਮੈਨੂੰ ਚਾਹੀਦੀ ਸੀ, ਜਿਸ ਚੀਜ਼ ਦੇ ਵਿੱਚ ਮੇਰੀ ਕਮੀ ਸੀ, ਉਸ ਚੀਜ਼ ਨੂੰ ਮੈਂ ਕੰਪਲੀਟ ਕੀਤਾ ਤੇ ਪੂਰੇ ਪੋਟੈਂਸ਼ੀਅਲ ਨਾਲ ਮੈਂ ਆਪਣਾ ਲਾਸਟ ਚਾਂਸ ਦਿੱਤਾ ਤੇ ਇਸ ਲਾਸਟ ਚਾਂਸ ਦੇ ਵਿੱਚ ਇਹ ਮੇਰੀ SSB clear ਹੋਈ। ਤੇ ਇਸ ਦੇ ਪਿੱਛੇ ਮੇਰੇ ਪਰਿਵਾਰ ਦਾ, ਮੇਰੇ ਸਾਥੀਆਂ ਦਾ, ਮੇਰੇ ਦੋਸਤਾਂ ਦਾ ਬਹੁਤ ਵੱਡਾ ਹੱਥ ਰਿਹਾ, ਜਿਹੜੇ ਟਾਈਮ ਟੂ ਟਾਈਮ ਮੋਟੀਵੇਸ਼ਨ ਦਿੰਦੇ ਰਹੇ, ਅੱਗੇ ਦਾ ਰਸਤਾ ਦਿਖਾਉਂਦੇ ਰਹੇ, ਜਿਨ੍ਹਾਂ ਨੇ ਹਿੰਮਤ ਨਹੀਂ ਟੁੱਟਣ ਦਿੱਤੀ। ਤੇ
ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਇਸ ਕੋਰਸ ਵਿੱਚ ਭਾਗ ਲਿਆ ਸੀ, ਜਿਹੜੇ ਪਾਸ ਹੋਏ ਨੇ?
ਮੇਰੇ ਬੈਚ ਦੇ ਵਿੱਚ 104 ਬੰਦੇ ਫਸਟ ਦਿਨ ਆਏ ਸੀ ਤੇ ਉਹਨਾਂ ਨੇ ਸਿਰਫ 27 ਨੂੰ ਸਕਰੀਨ ਇਨ ਕਰਿਆ। ਆਊਟ ਆਫ 27 ਅਸੀਂ ਲਾਸਟ ਦੇ ਪੰਜਵੇਂ ਦਿਨ 4 ਬੰਦੇ ਰਿਕਮੈਂਡ ਹੋਏ ਸੀ, ਜਿਹਦੇ ਵਿੱਚੋਂ 2 ਅਸੀਂ ਆਰਮੀ ਦੇ ਸੀ ਤੇ 2 ਅਸੀਂ ਏਅਰ ਫੋਰਸ ਦੇ ਸੀ। ਪੂਰੇ ਪੰਜਾਬ ਦੇ ਵਿੱਚੋਂ ਉਹਨਾਂ 4 ਦੇ ਵਿੱਚੋਂ ਮੈਂ ਇਕੱਲਾ ਸੀਗਾ ਜੀ।
ਸਰ, ਮੇਰਾ ਨਾਮ ਗੁਰਜੰਟ ਸਿੰਘ ਆ। ਬਹੁਤ ਖੁਸ਼ੀ ਹੋਈ। ਠੀਕ ਆ, ਸਾਡੇ ਪੂਰੇ ਪਿੰਡ ਦਾ ਮਾਣ ਵਧਾਇਆ ਬੱਚੇ ਨੇ। ਅਸੀਂ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੇ ਕੁ ਆਸਾਂ ਸੀਗੀਆਂ ਇਸ ਬੱਚੇ ਦੇ ਉੱਪਰ ਤੁਹਾਨੂੰ?
ਬਹੁਤ ਆਸਾਂ ਨੇ ਸਰ। ਪੜ੍ਹਾਈ ਲਿਖਾਈ ਪੱਖੋਂ ਸਭ ਪਾਸੋਂ ਐਨ ਠੀਕ ਹੈ ਬੱਚਾ।
ਅੱਜ ਬਹੁਤ ਜ਼ਿਆਦਾ ਖੁਸ਼ੀ ਆ ਜੀ, ਬਹੁਤ ਮਾਣ ਆ ਜੀ ਬੱਚੇ ਤੇ। ਬਹੁਤ ਇੰਟੈਲੀਜੈਂਟ ਬੱਚਾ ਜੀ, ਕਹਿਣੇ ਦਾ ਕਹਿਣਾ ਮੰਨਦਾ ਜੀ। ਬਹੁਤ ਬਹੁਤ ਮਾਣ ਆ ਜੀ ਸਾਨੂੰ ਬੱਚੇ ਤੇ, ਇੰਨੀ ਮਿਹਨਤ ਕਰਦਾ ਜੀ, ਬਹੁਤ ਜ਼ਿਆਦਾ।
ਮਾਤਾ ਪਿਤਾ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਆ।
ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਆ ਜੀ, ਬਹੁਤ ਜ਼ਿਆਦਾ ਖੁਸ਼ੀ ਹੈ।
ਕਿੰਨੀ ਕੁ ਮਿਹਨਤ ਕਰਨੀ ਪਈ ਹੈ?
ਬਹੁਤ ਜ਼ਿਆਦਾ ਜੀ, ਮਿਹਨਤ ਕਰੀ ਆ ਜੀ ਬਹੁਤ ਜ਼ਿਆਦਾ ਇਹਨੇ, ਤੇ ਮਿਹਨਤ ਦਾ ਫਲ ਮਿਲ ਗਿਆ ਜੀ ਅੱਜ ਬੱਚੇ ਨੂੰ, ਬਹੁਤ ਖੁਸ਼ੀ ਆ ਸਾਨੂੰ।
ਕਿੰਨਾ ਸਮਾਂ ਦਿੰਦੇ ਇਸ ਬੱਚੇ ਦੇ ਲਈ ਤੁਸੀਂ ਆਪ?
ਬਹੁਤ ਜ਼ਿਆਦਾ ਜੀ, ਬੱਚੇ ਨੇ ਆਪ ਵੀ ਬਹੁਤ ਮਿਹਨਤ ਕਰੀ।
ਕਾਮਯਾਬੀ ਦੇ ਰੂਪ ਵਿੱਚ ਦੇਖਦੇ ਆਂਗੇ, ਕਿਉਂਕਿ ਇਹ ਬੱਚੇ ਦਾ ਜਿਹੜਾ ਰੈਂਕ ਆ, ਮਤਲਬ ਸਾਡੇ ਪਿੰਡ ਦਾ ਇਕੱਲਾ ਮਾਣ ਨਹੀਂ ਬਣਾਇਆ, ਪੂਰੇ ਇਲਾਕੇ ਦਾ ਜਿਹੜਾ ਮਾਣ ਆ ਉਹਨਾਂ ਨੇ ਵਧਾਇਆ ਆ। ਇਹ ਸਾਡੇ ਮਤਲਬ ਪਹਿਲੇ ਗਜ਼ਟਡ ਅਫਸਰ ਬਣਨਗੇ ਸਾਡੇ ਇਸ ਇਲਾਕੇ ਦੇ, ਸਾਡੇ ਪਿੰਡ ਦੇ। ਅਤੇ ਬੱਚੇ ਨੇ ਬੜੀ ਮਿਹਨਤ ਕੀਤੀ ਹੈ, ਬੜਾ ਸਾਊ ਪਰਿਵਾਰ ਆ, ਬੜੇ ਮਿਹਨਤੀ ਪਰਿਵਾਰ ਆ, ਅਤੇ ਇਸ ਮਿਹਨਤ ਦਾ ਅੱਜ ਜਿਹੜਾ ਫਲ ਆ ਇਹਨੂੰ ਅੱਜ ਇਸ ਪੋਸਟ ਦੇ ਰੂਪ ਵਿੱਚ ਮਿਲ ਰਿਹਾ ਜੀ।
ਇੱਕ ਡੇਢ ਸਾਲ ਦਾ ਹੋਰ ਟਾਈਮ ਲਿਆ। ਉਹ ਟਾਈਮ ਦੇ ਵਿੱਚ ਜਿੰਨੀ ਪ੍ਰੈਪਰੇਸ਼ਨ ਮੈਨੂੰ ਚਾਹੀਦੀ ਸੀ, ਉਸ ਚੀਜ਼ ਨੂੰ ਮੈਂ ਕੰਪਲੀਟ ਕੀਤਾ ਅਤੇ ਪੂਰੇ ਪੋਟੈਂਸ਼ੀਅਲ ਨਾਲ ਮੈਂ ਆਪਣਾ ਲਾਸਟ ਚਾਂਸ ਦਿੱਤਾ ਅਤੇ ਇਸ ਲਾਸਟ ਚਾਂਸ ਦੇ ਵਿੱਚ ਇਹ ਮੇਰੀ SSB clear ਹੋਈ।
ਠੀਕ ਆ, ਸਾਡੇ ਪੂਰੇ ਪਿੰਡ ਦਾ ਮਾਣ ਵਧਾਇਆ ਬੱਚੇ ਨੇ। ਅਸੀਂ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੜ੍ਹਾਈ ਲਿਖਾਈ ਪਿੱਛੋਂ ਸਭ ਪਾਸੋਂ ਐਨ ਠੀਕ ਹੈ ਬੱਚਾ।
ਇਹ ਸਾਡੇ ਪਹਿਲੇ ਗਜ਼ਟਡ ਅਫਸਰ ਬਣਨਗੇ ਸਾਡੇ ਇਸ ਇਲਾਕੇ ਦੇ। ਇਸ ਮਿਹਨਤ ਦਾ ਅੱਜ ਜਿਹੜਾ ਫਲ ਹੈ ਇਹਨੂੰ ਅੱਜ ਇਸ ਪੋਸਟ ਦੇ ਰੂਪ ਵਿੱਚ ਮਿਲ ਰਿਹਾ ਜੀ।
ਦੇਖੋ, ਜਿੱਦਾਂ ਮੈਂ ਆਲਰੇਡੀ ਫੌਜ ਦੇ ਵਿੱਚ ਪਹਿਲਾਂ ਸਰਵਿਸ ਨਿਭਾ ਰਿਹਾ ਸੀ ਐਜ਼ ਅ ਕਲਰਕ, ਅਤੇ ਉੱਥੇ ਜਾ ਕੇ ਹੋਰ ਪਤਾ ਚੱਲਿਆ ਕਿ ਇੱਦੋਂ ਵੀ ਅੱਗੇ ਪੋਸਟਾਂ ਹੈਗੀਆਂ ਨੇ, ਅਸੀਂ ਅਫਸਰ ਰੈਂਕ 'ਤੇ ਵੀ ਜਾ ਸਕਦੇ ਹਾਂ। ਤਾਂ ਮੈਂ ਉਸ ਚੀਜ਼ ਦੀ ਤਿਆਰੀ ਕੀਤੀ। ਪਹਿਲੇ ਦੋ ਚਾਂਸ ਦੇ ਵਿੱਚ ਮੇਰੀ ਇੰਟਰਵਿਊ ਨਹੀਂ ਕਲੀਅਰ ਹੋਈ, ਉਨੀ ਮੇਰੀ ਤਿਆਰੀ ਨਹੀਂ ਸੀ। ਫਿਰ ਮੈਂ ਇੱਕ ਡੇਢ ਸਾਲ ਦਾ ਹੋਰ ਟਾਈਮ ਲਿਆ। ਉਹ ਟਾਈਮ ਦੇ ਵਿੱਚ ਜਿੰਨੀ ਪ੍ਰੈਪਰੇਸ਼ਨ ਮੈਨੂੰ ਚਾਹੀਦੀ ਸੀ, ਜਿਸ ਚੀਜ਼ ਦੇ ਵਿੱਚ ਮੇਰੀ ਕਮੀ ਸੀ, ਉਸ ਚੀਜ਼ ਨੂੰ ਮੈਂ ਕੰਪਲੀਟ ਕੀਤਾ ਅਤੇ ਪੂਰੇ ਪੋਟੈਂਸ਼ੀਅਲ ਨਾਲ ਮੈਂ ਆਪਣਾ ਲਾਸਟ ਚਾਂਸ ਦਿੱਤਾ ਅਤੇ ਇਸ ਲਾਸਟ ਚਾਂਸ ਦੇ ਵਿੱਚ ਇਹ ਮੇਰੀ SSB clear ਹੋਈ। ਅਤੇ ਇਸ ਦੇ ਪਿੱਛੇ ਮੇਰੇ ਪਰਿਵਾਰ ਦਾ, ਮੇਰੇ ਸਾਥੀਆਂ ਦਾ, ਮੇਰੇ ਦੋਸਤਾਂ ਦਾ ਬਹੁਤ ਵੱਡਾ ਹੱਥ ਰਿਹਾ, ਜਿਹੜੇ ਟਾਈਮ ਟੂ ਟਾਈਮ ਮੋਟੀਵੇਸ਼ਨ ਦਿੰਦੇ ਰਹੇ, ਅੱਗੇ ਦਾ ਰਸਤਾ ਦਿਖਾਉਂਦੇ ਰਹੇ, ਜਿਨ੍ਹਾਂ ਨੇ ਹਿੰਮਤ ਨਹੀਂ ਟੁੱਟਣ ਦਿੱਤੀ। ਅਤੇ
ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਇਸ ਕੋਰਸ ਵਿੱਚ ਭਾਗ ਲਿਆ ਸੀ, ਜਿਹੜੇ ਪਾਸ ਹੋਏ ਨੇ?
ਮੇਰੇ ਬੈਚ ਦੇ ਵਿੱਚ 104 ਬੰਦੇ ਫਸਟ ਦਿਨ ਆਏ ਸੀ ਅਤੇ ਉਹਨਾਂ ਨੇ ਸਿਰਫ 27 ਨੂੰ ਸਕਰੀਨ ਇਨ ਕਰਿਆ। ਆਊਟ ਆਫ 27 ਅਸੀਂ ਲਾਸਟ ਦੇ ਪੰਜਵੇਂ ਦਿਨ ਚਾਰ ਬੰਦੇ ਰਿਕਮੈਂਡ ਹੋਏ ਸੀ, ਜਿਹਦੇ ਵਿੱਚੋਂ ਦੋ ਅਸੀਂ ਆਰਮੀ ਦੇ ਸੀ ਅਤੇ ਦੋ ਅਸੀਂ ਏਅਰ ਫੋਰਸ ਦੇ ਸੀ। ਪੂਰੇ ਪੰਜਾਬ ਦੇ ਵਿੱਚੋਂ ਉਹਨਾਂ ਚਾਰ ਦੇ ਵਿੱਚੋਂ ਮੈਂ ਇਕੱਲਾ ਸੀਗਾ ਜੀ।
ਸਰ, ਮੇਰਾ ਨਾਮ ਗੁਰਜੰਟ ਸਿੰਘ ਆ। ਬਹੁਤ ਖੁਸ਼ੀ ਹੋਈ। ਠੀਕ ਆ, ਸਾਡੇ ਪੂਰੇ ਪਿੰਡ ਦਾ ਮਾਣ ਵਧਾਇਆ ਬੱਚੇ ਨੇ। ਅਸੀਂ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੀਆਂ ਕੁ ਆਸਾਂ ਸੀਗੀਆਂ ਇਸ ਬੱਚੇ ਦੇ ਉੱਪਰ ਤੁਹਾਨੂੰ?
ਬਹੁਤ ਆਸਾਂ ਨੇ ਸਰ। ਪੜ੍ਹਾਈ ਲਿਖਾਈ ਪਿੱਛੋਂ ਸਭ ਪਾਸੋਂ ਐਨ ਠੀਕ ਹੈ ਬੱਚਾ।
ਅੱਜ ਬਹੁਤ ਜ਼ਿਆਦਾ ਖੁਸ਼ੀ ਆ ਜੀ, ਬਹੁਤ ਮਾਣ ਆ ਜੀ ਬੱਚੇ ਤੇ। ਬਹੁਤ ਇੰਟੈਲੀਜੈਂਟ ਬੱਚਾ ਜੀ, ਕਹਿਣੇਦਾਰ, ਕਹਿਣਾ ਮੰਨਦਾ ਜੀ। ਬਹੁਤ ਬਹੁਤ ਮਾਣ ਆ ਜੀ ਸਾਨੂੰ ਬੱਚੇ ਤੇ, ਇੰਨੀ ਮਿਹਨਤ ਕਰਦਾ ਜੀ, ਬਹੁਤ ਜ਼ਿਆਦਾ।
ਮਾਤਾ ਪਿਤਾ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਆ।
ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਆ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਕਿੰਨੀ ਕੁ ਮਿਹਨਤ ਕਰਨੀ ਪਈ ਆ?
ਬਹੁਤ ਜ਼ਿਆਦਾ ਜੀ, ਮਿਹਨਤ ਕਰੀ ਆ ਜੀ ਬਹੁਤ ਜ਼ਿਆਦਾ ਇਹਨੇ, ਤੇ ਮਿਹਨਤ ਦਾ ਫਲ ਮਿਲ ਗਿਆ ਜੀ ਅੱਜ ਬੱਚੇ ਨੂੰ, ਬਹੁਤ ਖੁਸ਼ੀ ਹੈ ਜੀ ਸਾਨੂੰ।
ਕਿੰਨਾ ਸਮਾਂ ਦਿੰਦੇ ਇਸ ਬੱਚੇ ਦੇ ਲਈ ਤੁਸੀਂ ਆਪ?
ਬਹੁਤ ਜ਼ਿਆਦਾ ਜੀ, ਬੱਚੇ ਨੇ ਆਪ ਵੀ ਬਹੁਤ ਮਿਹਨਤ ਕਰੀ।
ਕਾਮਯਾਬੀ ਦੇ ਰੂਪ ਵਿੱਚ ਦੇਖਦੇ ਆਂਗੇ, ਕਿਉਂਕਿ ਇਹ ਬੱਚੇ ਦਾ ਜਿਹੜਾ ਰੈਂਕ ਆ ਮਤਲਬ ਸਾਡੇ ਪਿੰਡ ਦਾ ਇਕੱਲਾ ਮਾਣ ਨਹੀਂ ਬਣਾਇਆ, ਪੂਰੇ ਇਲਾਕੇ ਦਾ ਜਿਹੜਾ ਮਾਣ ਆ ਉਹਨਾਂ ਨੇ ਵਧਾਇਆ ਆ। ਇਹ ਸਾਡੇ ਮਤਲਬ ਪਹਿਲੇ ਗਜ਼ਟਡ ਅਫਸਰ ਬਣਨਗੇ ਸਾਡੇ ਇਸ ਇਲਾਕੇ ਦੇ, ਸਾਡੇ ਪਿੰਡ ਦੇ। ਅਤੇ ਬੱਚੇ ਨੇ ਬੜੀ ਮਿਹਨਤ ਕੀਤੀ ਹੈ, ਬੜਾ ਸਾਊ ਪਰਿਵਾਰ ਆ, ਬੜੇ ਮਿਹਨਤੀ ਪਰਿਵਾਰ ਆ ਅਤੇ ਇਸ ਮਿਹਨਤ ਦਾ ਅੱਜ ਜਿਹੜਾ ਫਲ ਆ ਇਹਨੂੰ ਅੱਜ ਇਸ ਪੋਸਟ ਦੇ ਰੂਪ ਵਿੱਚ ਮਿਲ ਰਿਹਾ ਜੀ।